ਵਿੱਤ ਮੰਤਰੀ ਹਰਪਾਲ ਸਿੰਘ ਚੀਮੇ ਨਾਲ ਮੀਟਿੰਗ ਹੋਈ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਜਿਹੜੀ ਪਾਲਿਸੀ ਹੈਗੀ, ਉਹਦੇ ਜਿਹੜੀਆਂ ਸ਼ਰਤਾਂ ਰੱਖੀਆਂ ਹੋਈਆਂ, ਉਹ ਅਸੀਂ ਤੁਹਾਡੇ ਹਿਸਾਬ ਨਾਲ ਬਣਾਵਾਂਗੇ। ਸਾਨੂੰ ਇੱਕ ਵਾਰੀ ਤੁਸੀਂ ਮਹਿਕਮੇ ਨਾਲ ਜੇ ਡਾਇਰੈਕਟਰ ਆ ਜਿਹੜੇ, ਉਹਨਾਂ ਨਾਲ ਮੀਟਿੰਗ ਕਰੋ ਦਸ ਤਰੀਕ ਤੋਂ ਪਹਿਲਾਂ ਪਹਿਲਾਂ। ਤੇ ਡਾਇਰੈਕਟਰਾਂ ਨੂੰ ਹਦਾਇਤ ਕੀਤੀ ਹੈ ਵੀ ਇਹਨਾਂ ਜਿੰਨੇ ਵੀ ਵੱਖ-ਵੱਖ ਵਿਭਾਗਾਂ ਦੇ ਮੁਲਾਜ਼ਮ ਆਗੇ, ਬਿਜਲੀ ਬੋਰਡ ਨਾਲ ਸੰਬੰਧਿਤ ਜਿਹੜੇ ਅ, ਬਿਜਲੀ ਬੋਰਡ ਦਾ ਡਾਇਰੈਕਟਰ ਹੈਗੇ, ਉਹਨਾਂ ਨਾਲ ਮੀਟਿੰਗ ਕਰਨ ਦੀ ਹਦਾਇਤ ਦਿੱਤੀ ਹੈ ਵੀ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਇਹਨਾਂ ਨਾਲ ਮੀਟਿੰਗ ਕਰਕੇ ਇਹ ਕਿਹੜੀਆਂ ਕਿਹੜੀਆਂ ਸ਼ਰਤਾਂ ਤੇ ਇਹਨਾਂ ਨੂੰ ਲੱਗਦਾ ਇਤਰਾਜ਼, ਉਹ ਇਤਰਾਜ਼ ਲਿਖ ਕੇ ਸਾਨੂੰ ਪੰਦਰਾਂ ਤਰੀਕ ਤੱਕ ਪ੍ਰੋਸੀਡਿੰਗ ਹੈ ਜਿਹੜੀ ਸਾਨੂੰ ਜਾਰੀ ਕਰੋ। ਤੇ ਦੁਬਾਰਾ ਉੱਨੀ ਤਰੀਕ ਨੂੰ ਮ- ਵਿੱਤ ਮੰਤਰੀ ਨੇ ਸਾਨੂੰ ਚੰਡੀਗੜ੍ਹ ਸੈਕਟਰੀਏਟ ਦੇ ਵਿੱਚ ਦੁਬਾਰਾ ਬੁਲਾਇਆ ਗਾ। ਸੋ ਜੇ ਇਹ ਸਾਡੇ ਨਾਲ ਮੀਟਿੰਗ ਨਹੀਂ ਹੁੰਦੀ ਜਾਂ ਪ੍ਰੋਸੀਡਿੰਗਾਂ ਜਾਰੀ ਨਹੀਂ ਹੁੰਦੀਆਂ ਜਾਂ ਉੱਨੀ ਤਰੀਕ ਨੂੰ ਦੁਬਾਰਾ ਮੀਟਿੰਗ ਨਹੀਂ ਹੁੰਦੀ, ਤਾਂ ਅਸੀਂ ਤਿੱਖਾ ਸੰਘਰਸ਼ ਕਰਾਂਗੇ ਮੋਰਚੇ ਵੱਲੋਂ ਆਉਣ ਵਾਲੇ ਦਿਨਾਂ 'ਚ। ਉਦੋਂ ਪਹਿਲਾਂ ਅਸੀਂ ਮੀਟਿੰਗ ਜਿਹੜੀ ਉਹ ਕਰ ਲੈਣੀ ਹੈਗੀ। ਕਿਹੋ ਜਿਹਾ ਸੰਘਰਸ਼ ਉਲੀਕਣਾ, ਉਹ ਵੀ ਅਸੀਂ ਵਿਉਂਤਬੰਦੀ ਕਰ ਲੈਣੀ ਆ ਆਪਦੀ ਮੋਰਚੇ ਵੱਲੋਂ। ਤੇ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜੇ ਸਰਕਾਰ ਨੇ ਸਾਡੇ ਹਿਸਾਬ ਨਾਲ ਪਾਲਿਸੀ ਨਾ ਬਣਾਈ, ਜਿਹੜੇ ਸਾਡੇ ਮੁਲਾਜ਼ਮ ਆ, ਚਾਹੇ ਉਹ ਲੰਮੇ ਸਮੇਂ ਤੋਂ ਕੰਮ ਕਰਦੇ ਨੇ, ਚਾਹੇ ਨਵੇਂ ਆਗੇ, ਚਾਹੇ ਪੜ੍ਹੇ ਲਿਖੇ ਆ, ਚਾਹੇ ਘੱਟ ਪੜ੍ਹੇ ਲਿਆ, ਚਾਹੇ ਨਹੀਂ ਪੜ੍ਹੇ, ਪਰ ਉਹ ਸਰਕਾਰ ਦਾ ਕੰਮ ਕਰਦੇ ਹੈਗੇ, ਲੰਮੇ ਸਮੇਂ ਤੋਂ ਕਰਦੇ ਆ ਰਹੇ ਨੇ। ਤੇ ਸਾਡੀ ਸਰਕਾਰ ਨੂੰ ਇਹ ਬੇਨਤੀ ਵੀ ਆ ਤੇ ਚੇਤਾਵਨੀ ਵੀ ਆ। ਬੇਨਤੀ ਇਸ ਕਰਕੇ ਆ ਵੀ ਸਰਕਾਰ ਸਾਡੇ ਨਾਲ ਵਾਅਦਾ ਕਰਕੇ ਆਈ ਸੀਗੀ ਕਿ ਉਹ ਸਾਡਾ ਹੁਣ ਵਾਅਦਾ ਪੂਰਾ ਕਰੇ ਸਰਕਾਰ। ਜੇ ਸਰਕਾਰ ਨੇ ਕੋਈ ਆਨਾਕਾਨੀ ਕੀਤੀ, ਬਹਾਨਾ ਲਾਏ, ਤਾਂ ਫਿਰ ਸਾਨੂੰ ਤਿੱਖੇ ਸੰਘਰਸ਼ ਲਈ ਮਜਬੂਰ ਹੋਣਾ ਪਊਗਾ। ਇਹ ਨਹੀਂ ਗਾ ਵੀ ਅਸੀਂ ਇੱਥੇ ਰੋਡਵੇਜ ਵਾਲੇ ਕੁੱਟ ਤੇ, ਮਾਸਟਰ ਕੁੱਟ ਤੇ, ਵੀ ਹੁਣ ਅਸੀਂ ਠੇਕੇ ਵਾਲੇ ਕੁੱਟ ਕੇ ਸਾਡਾ ਸਰ ਜੂਗਾ। ਨਹੀਂ, ਇਹ ਹੁਣ ਸਰਕਾਰ ਨੂੰ ਮਹਿੰਗਾ ਪਊਗਾ, ਕਿਉਂਕਿ ਠੇਕੇ ਵਾਲੇ ਉਹ ਮਿੱਟੀ ਦੇ ਬਣੇ ਹੋਏ ਨੇ, ਜਿਹੜੀ ਮਿੱਟੀ ਕੁੱਟਿਆਂ ਨਹੀਂ ਭੁਰਦੀ ਗੀ, ਜਾਣੀ ਚਾਹੇ ਮੱਥੇ ਪਾੜ ਜਾਣ। ਪਰ ਇਹ ਸੰਘਰਸ਼ ਕਰਨ ਵਾਲੇ ਲੋਕ ਆਗੇ, ਇਹ ਆਪਣੀ ਪੁਗਾ ਕੇ ਰਹਿਣਗੇ। ਇਹਦੀ ਅਸੀਂ ਵਿਉਂਤਬੰਦੀ ਆਪਣੀ ਤਕੜੀ ਕਰ ਲਈ ਆ। ਤੇ ਸਰਕਾਰ ਨੂੰ ਅਸੀਂ ਇਹੀ ਕਹਿੰਦੇ ਆਂਗੇ ਵੀ ਉਹ ਸੌ ਗੰਢਾ ਬਣਾ ਖਾਵੇ ਤੇ ਸੌ ਛਿੱਤਰ ਬਣਾ ਖਾਵੇ, ਤੇ ਸਰਕਾਰ ਸਾਡੇ ਭਰਾਵਾਂ ਵਾਂਗੂ ਸਾਡੇ ਨਾਲ ਬੈਠ ਕੇ ਸਾਡੇ ਹਿਸਾਬ ਨਾਲ ਪਾਲਿਸੀ ਬਣਾ।
ਤੇ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਤੁਹਾਡਾ ਕੀ ਵਿਚਾਰ ਆ?
ਮੁੱਖ ਮੰਤਰੀ ਭਗਵੰਤ ਮਾਨ ਨੇ ਸਾਡੇ ਹੱਕ ਦੇ ਵਿੱਚ ਕਿਹਾ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਵੀ ਅਸੀਂ ਜਿੰਨੇ ਵੀ ਆਊਟਸੋਰਸਿੰਗ ਦਾ ਮੁਲਾਜ਼ਮਾਂ ਦਾ ਮੁੱਦਾ ਹੈਗਾ, ਇਹ ਆਪਾਂ ਮਹੀਨੇ ਦੇ ਡੇਢ ਮਹੀਨੇ ਦੇ ਵਿੱਚ ਵਿੱਚ ਨਿਬੇੜਨਾ ਚਾਹੁੰਦੇ ਹਾਂ, ਇਹ ਪਾਲਿਸੀ ਬਣਾਓ। ਹੁਣ ਪਾਲਿਸੀ ਬਣਾਉਣ ਵਾਸਤੇ ਹਦਾਇਤ ਤਾਂ ਕਰਤੀ, ਪਰ ਪਾਲਿਸੀ ਕਿਹਦੇ ਹਿਸਾਬ ਨਾਲ ਬਣੇ? ਸਰਕਾਰ ਦੇ ਹਿਸਾਬ ਨਾਲ, ਕਾਰਪੋਰੇਟ ਘਰਾਣਿਆਂ ਦੇ ਨਾਲ ਹਿਸਾਬ ਨਾਲ, ਕਿ ਜਾਂ ਜਿਹੜੇ ਕਿਰਤੀ ਲੋਕ ਆ ਉਹਨਾਂ ਦੇ ਹਿਸਾਬ ਨਾਲ ਬਣੇ ਆ? ਸਾਡੀ ਡਿਮਾਂਡ ਆ ਵੀ ਜੇ ਅਸੀਂ ਕੰਮ ਕਰਦੇ ਆ, ਉਹਦਾ ਸੇਕ ਅਸੀਂ ਹੰਢਾਉਂਦੇ ਆਂਗੇ, ਅਸੀਂ ਇੱਥੋਂ ਪੀੜਤ ਆਂਗੇ, ਫਿਰ ਸਾਡੇ ਹਿਸਾਬ ਨਾਲ ਪਾਲਿਸੀ ਬਣਨੀ ਚਾਹੀਦੀ ਆ, ਨਾ ਕਿ ਜਿਹੜੇ ਪੀੜਤ ਨਹੀਂ ਉਹਨਾਂ ਦੇ ਹਿਸਾਬ ਨਾਲ ਬਣਨੀ ਚਾਹੀਦੀ ਆ। ਅਸੀਂ ਹਰ ਇੱਕ ਮੁੱਦੇ ਤੋਂ ਪੀੜਤ ਆਂਗੇ। ਜੇ ਅਸੀਂ ਪੜ੍ਹਾਈ ਨਹੀਂ ਪੂਰੀ ਕਰ ਸਕੇ ਤਾਂ ਸਾਡੀ ਗਰੀਬੀ ਕਰਕੇ ਨਹੀਂ ਪੂਰੀ ਕਰ ਸਕੇ। ਜੇ ਅਸੀਂ ਪੜ੍ਹਾਈ ਕਰ ਵੀ ਗਏ ਤਾਂ ਸਾਡਾ ਲੰਮਾ ਤਜਰਬਾ ਹੈਗਾ। ਸੋ ਇਸ ਕਰਕੇ ਸਰਕਾਰ ਨੂੰ ਇਹ ਗੱਲ ਸਮਝਣ ਦੀ ਲੋੜ ਆ ਵੀ ਪੀੜਤ ਅਸੀਂ ਆ ਸਿਸਟਮ ਤੋਂ ਇੱਥੋਂ ਦੇ, ਤੇ ਅਸੀਂ ਰੋਜ਼ ਮਰ ਮਰ ਕੇ ਜਿਉਂਦੇ ਆਂਗੇ। ਜਿਹੜੇ ਪਾਲਿਸੀ ਬਣਾਉਣ, ਜਿਨ੍ਹਾਂ ਨੇ ਪਾਲਿਸੀ ਬਣਾਉਣੀ ਆ, ਉਹ ਨਹੀਂ ਇੱਥੇ ਮਰ ਮਰ ਕੇ ਜਿਉਂਦੇ। ਜਾਣੀ ਇਹ ਸਿਸਟਮ ਆ ਜਿਹੜਾ ਪ੍ਰਬੰਧ ਆ, ਇਹ ਸਾਡੇ ਹਿਸਾਬ ਨਾਲ ਚੱਲੇ, ਅਸੀਂ ਇਹਦੀ ਗੱਲ ਵੀ ਕਰਦੇ ਆਂਗੇ। ਪਰ ਅੱਜ ਅਸੀਂ ਪਾਲਿਸੀ ਦੀ ਗੱਲ ਹੀ ਕਰਦੇ ਆਂ ਇਕੱਲੀ ਵੀ ਪਾਲਿਸੀ ਸਾਡੇ ਹਿਸਾਬ ਨਾਲ ਬਣੇ, ਇਹ ਡਿਮਾਂਡ ਕਰਦੇ।